ਬਾਈ ਜੀ, ਬੋਲੋ ਜੀ।
ਇਹਨੇ ਗਾਲ ਕੱਢਣੀ ਹੋਵੇ।
ਭਾਜੀ, ਉਹ ਸ਼ਗਨ ਕਿੱਥੇ ਕਰ ਰਿਹਾ ਸ਼ਗਨ?
ਉਹ ਸ਼ਗਨ ਤੇ ਬੈਠਾ ਜੀ, ਤੁਸੀਂ ਬੋਲੋ ਜੀ ਆਪਣੇ ਵੱਲੋਂ ਪਲੀਜ਼।
ਭਾਜੀ, ਗਾਲਾਂ ਕੱਢੋ ਚਾਰ ਇਹਨੂੰ। ਭਾਜੀ, ਦੇਖੋ, ਤੁਹਾਨੂੰ ਬੁਲਾਇਆ ਹੀ ਨਹੀਂ ਇਹਨੇ।
ਹਾਂ, ਮੈਨੂੰ ਬੁਲਾਇਆ ਨਹੀਂ ਯਾਰ ਐਸਪੀ ਭਾਜੀ।
ਗਰੇਵਾਲ ਸਾਹਿਬ, ਆਹ ਸੱਪ ਕਿੱਥੋਂ ਕੱਢ ਲਿਆ ਸੀ? ਸੰਜੇ ਦੱਤ, ਕਿਆ ਬਾਤ ਹੈ! ਆਰਟਿਸਟ ਬਹੁਤ ਵੱਡੇ ਆ ਜੀ ਸੰਜੇ ਦੱਤ, ਕਮਾਲ ਦੇ ਆ, ਕਿਉਂਕਿ ਮੁਹੱਬਤ ਆ ਉਹਦੀ। ਜੀ ਜੀ, ਐਸਪੀ ਸਾਹਿਬ ਦਾ ਪਿਆਰ ਬੜਾ ਹੈ। ਜਿਵੇਂ ਮੁੰਡਿਆਂ ਦੀ ਆਪਸ ਦੇ ਵਿੱਚ ਗਾਲਾਂ ਇੱਕ ਦੂਜੇ ਨੂੰ ਕੱਢ ਲੈਂਦੇ ਹੁੰਦੇ ਆ, ਪਰ ਉਹਨਾਂ ਨੂੰ ਨਹੀਂ ਪਤਾ ਲੱਗਿਆ ਕਿ ਇਹ ਇੰਨਾ ਸਾਹਮਣੇ ਸਾਡੇ ਮੇਲ ਗੇਲ ਬੈਠਾ ਹੈਗਾ। ਪਰ ਚਲੋ ਪਿਆਰ ਹੈ, ਗਾਲਾਂ ਘਿਓ ਦੀਆਂ ਨਾਲਾਂ।